ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੇ katha vichar ਵਿਸ਼ੇ ਦੀ ਸਾਂਝ ਪਾਉਣ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ।
ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਹ ਰਾਜਾ ਆਪਣੀ ਪ੍ਰਜਾ ਦਾ ਧਿਆਨ ਰੱਖਿਆ ਕਰਦਾ ਸੀ, ਸਾਰੀਆਂ ਸੁੱਖ ਸਹੂਲਤਾਂ ਉਹਨਾਂ ਨੂੰ ਦਿਆ ਕਰਦਾ ਸੀ। ਪਰ ਉਸ ਦੇ ਮਨ ਵਿੱਚ ਇਹ ਹੰਕਾਰ ਸੀ ਵੀ ਜੇਕਰ ਇੱਥੇ ਸੁੱਖ ਏ, ਸ਼ਾਂਤੀ ਏ ਤੇ ਆਪਸ ਵਿੱਚ ਪਿਆਰ ਏ ਤੇ ਉਹ ਸਿਰਫ ਤੇ ਸਿਰਫ ਮੇਰੇ ਕਰਕੇ ਹੈ। ਉਹ ਪਰਮਾਤਮਾ ਨੂੰ ਨਹੀਂ ਸੀ ਮੰਨਿਆ ਕਰਦਾ। ਉਹ ਰੱਬ ਦੀਆਂ ਦਿੱਤੀਆਂ ਦਾਤਾਂ ਦਾ ਕਦੇ ਵੀ ਸ਼ੁਕਰਾਨਾ ਨਹੀਂ ਸੀ ਕਰਿਆ ਕਰਦਾ। ਉਹ ਸਵੇਰ ਵੇਲੇ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਦੀ ਜ਼ਰੂਰਤ ਦੀਆਂ ਚੀਜ਼ਾਂ ਦਿਆ ਕਰਦਾ ਸੀ, ਪਰ ਕਹਿੰਦਾ ਇਹ ਮੈਂ ਦੇ ਰਿਹਾ ਤੇ ਸਭ ਮੇਰੇ ਕਰਕੇ ਹੋ ਰਿਹਾ। ਇੱਕ ਦਿਨ ਜਦੋਂ ਸਵੇਰੇ ਸਵੇਰੇ ਲੋਕਾਂ ਨੂੰ ਉਹਨਾਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਦੇ ਰਿਹਾ ਸੀ ਤਾਂ ਉਹਦੇ ਵਿੱਚ ਇੱਕ ਸੰਤ ਵੀ ਲੰਘ ਰਹੇ ਸਨ। ਉਹ ਵੀ ਖੜੇ ਹੋ ਕੇ ਤੇ ਦੇਖਣ ਲੱਗ ਗਏ। ਜਦੋਂ ਉਹ ਸੰਤ ਜੀ ਦੀ ਵਾਰੀ ਆਈ, ਉਹਨੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਖਵਾਇਆ ਤੇ ਜਦੋਂ ਸੰਤ ਜੀ ਨੇ ਕਿਹਾ ਵੀ ਭਲੇ ਪੁਰਖਾ, ਹੁਣ ਮੈਂ ਜਾਣ ਲੱਗਾ ਵਾਂ, ਕਿਉਂਕਿ ਸੰਤ ਪੁਰਖ ਦੇਖ ਚੁੱਕੇ ਸੀ ਵੀ ਇਹਦੇ ਵਿੱਚ ਹਉਮੈ ਬਹੁਤ ਜ਼ਿਆਦੀ ਹੈ, ਇਹ ਮੰਨਦਾ ਹੈ ਵੀ ਜੋ ਕਰਦਾ ਮੈਂ ਕਰਦਾ। ਪਰ ਸੰਤ ਜੀ ਕਹਿੰਦੇ ਪਰਮਾਤਮਾ ਆਪੇ ਇਹਨੂੰ ਸਤਬੁੱਧੀ ਦੇਣਗੇ। ਸੰਤ ਜੀ ਜਾਣ ਲੱਗਦੇ ਆ। ਕਹਿੰਦਾ ਸੰਤ ਜੀ ਰੁਕੋ। ਉਹ ਨਾ ਇੱਕ ਥਾਲ ਸੋਨੇ, ਚਾਂਦੀ, ਹੀਰੇ ਤੇ ਜਵਾਹਰਾਤ ਦਾ ਭਰ ਕੇ ਤੇ ਸੰਤ ਜੀ ਨੂੰ ਦੇਣ ਲੱਗਦਾ। ਸੰਤ ਜੀ ਕਹਿੰਦੇ ਇਹ ਮੈਂ ਨਹੀਂ ਲੈ ਸਕਦਾ, ਜੇ ਮੈਂ ਲੈ ਵੀ ਲਿਆ ਤੇ ਤਾਂ ਵੀ ਇਹ ਚੀਜ਼ਾਂ ਮੈਨੂੰ ਅਮੀਰ ਨਹੀਂ ਬਣਾ ਸਕਦੀਆਂ, ਇਹ ਚੀਜ਼ਾਂ ਨਾਲ ਮੈਂ ਧਨੀ ਨਹੀਂ ਬਣ ਸਕਦਾ। ਕਹਿੰਦਾ ਸੰਤ ਜੀ, ਰਾਜਾ ਕਹਿੰਦਾ ਸੰਤ ਜੀ ਕਿਵੇਂ ਦੀਆਂ ਗੱਲਾਂ ਕਰਦੇ ਪਿਓ, ਜਿੰਨਾ ਮੈਂ ਤੁਹਾਨੂੰ ਧਨ ਦੇਣ ਦਿਆਂ ਵਾਂ ਨਾ, ਸਾਰੀ ਜ਼ਿੰਦਗੀ ਬਹਿ ਕੇ ਤੁਸੀਂ ਤੇ ਕੀ, ਜੇਕਰ ਤੁਸੀਂ ਕਿਸੇ ਹੋਰ ਨੂੰ ਵੀ ਵੰਡੋਗੇ ਨਾ ਤਾਂ ਤੁਸੀਂ ਬੈਠ ਕੇ ਖਾ ਸਕਦੇ ਹੋ, ਤੇ ਤੁਸੀਂ ਕਹਿ ਰਹੇ ਹੋ ਇਹ ਥਾਲ ਦੇ ਨਾਲ ਤੁਸੀਂ ਧਨੀ ਨਹੀਂ ਹੋ ਸਕਦੇ। ਸੰਤ ਜੀ ਨੇ ਕਿਹਾ ਭਲੇ ਪੁਰਖਾ, ਪਰਮਾਤਮਾ ਹੀ ਏ ਤੇ ਕਰਮ ਨੇ ਜੋ ਕਿਸੇ ਨੂੰ ਧਨੀ ਬਣਾ ਸਕਦੇ ਨੇ, ਤੇਰਾ ਦਿੱਤਾ ਹੋਇਆ ਕਦੇ ਵੀ ਕਿਸੇ ਨੂੰ ਧਨੀ ਨਹੀਂ ਬਣਾ ਸਕਦਾ। ਕਹਿੰਦਾ ਰਾਜਾ ਕਹਿੰਦਾ ਸੰਤ ਜੀ ਕਿਵੇਂ ਦੀਆਂ ਗੱਲਾਂ ਕਰਦੇ ਪਏ ਹੋ, ਮੈਂ ਰੋਜ਼ ਇੰਨੇ ਲੋਕਾਂ ਦੀ ਸੁੱਖ ਸਹੂਲਤ ਦਾ ਧਿਆਨ ਰੱਖਦਾ, ਮੈਂ ਜਿਹਨੂੰ ਚਾਹਾਂ ਉਹਨੂੰ ਅਮੀਰ ਤੇ ਧਨੀ ਬਣਾ ਸਕਦਾ, ਜਿਹਨੂੰ ਚਾਹਾਂ ਤੇ ਉਹਨੂੰ ਗਰੀਬ ਬਣਾ ਸਕਦਾ। ਅੱਗੋਂ ਉਹ ਸੰਤ ਫਕੀਰ ਨੇ ਕਿਹਾ ਰਾਜਨ, ਇਹ ਤੇਰੇ ਮਨ ਦਾ ਵਹਿਮ ਹੈ, ਤੂੰ ਕਿਸੇ ਨੂੰ ਵੀ ਅਮੀਰ ਨਹੀਂ ਬਣਾ ਸਕਦਾ, ਪਰਮਾਤਮਾ ਤੇ ਮਨੁੱਖ ਦੇ ਕਰਮ ਹੀ ਮਨੁੱਖ ਨੂੰ ਧਨੀ ਬਣਾ ਸਕਦੇ ਨੇ। ਰਾਜਾ ਕਹਿੰਦਾ ਕਿਉਂ ਤੁਸੀਂ ਮਜ਼ਾਕ ਕਰਦੇ ਹੋ, ਮੈਂ ਜਿਸ ਨੂੰ ਚਾਹਾਂ ਉਸ ਨੂੰ ਧਨੀ ਬਣਾ ਸਕਦਾ। ਸੰਤ ਫਕੀਰ ਨੇ ਕਿਹਾ ਠੀਕ ਹੈ, ਤੁਸੀਂ ਨਗਰ ਦੇ ਵਿੱਚੋਂ ਕੁਝ ਮਨੁੱਖਾਂ ਨੂੰ ਇੱਥੇ ਬੁਲਾ ਕੇ ਲੈ ਆਓ।
ਮੈਂ ਜਿਸ ਮਨੁੱਖ ਨੂੰ ਕਵਾਂਗਾ ਤੁਸੀਂ ਉਸ ਨੂੰ ਧਨੀ ਬਣਾ ਕੇ ਵਿਖਾ ਦਿਆ ਜੇ, ਫਿਰ ਮੈਂ ਮੰਨ ਜਾਵਾਂਗਾ ਵੀ ਪਰਮਾਤਮਾ ਦੇ ਕਰਮ ਕੁਝ ਨਹੀਂ ਹੁੰਦੇ। ਕਹਿੰਦਾ ਠੀਕ ਹੈ। ਨਗਰ ਦੇ ਵਿੱਚ ਸੈਨਿਕ ਗਿਆ, ਉੱਥੋਂ ਕੁਝ ਮਨੁੱਖ ਇਕੱਠੇ ਕਰਕੇ ਲੈ ਆਏ। ਸੰਤ ਫਕੀਰ ਜੀ ਨੇ ਨਾ ਸਾਰਿਆਂ ਦੇ ਜਿਹੜੇ ਕਹਿੰਦੇ ਆ ਵੀ ਉਹਨਾਂ ਦੇ ਮੁਖ ਵੱਲ ਤੱਕਿਆ, ਕਿਉਂਕਿ ਸੰਤਾਂ ਫਕੀਰਾਂ ਨੂੰ ਚਾਨਣ ਹੁੰਦਾ। ਕਹਿੰਦੇ ਉਹਦੇ ਵਿੱਚੋਂ ਇੱਕ ਮਨੁੱਖ ਵੱਲ ਸੰਤ ਜੀ ਨੇ ਇਸ਼ਾਰਾ ਕੀਤਾ, ਕਿਹਾ ਦੇਖੋ ਤੁਸੀਂ ਇਸ ਨੂੰ ਧਨੀ ਬਣਾ ਕੇ ਦਿਖਾਓ। ਰਾਜੇ ਨੇ ਕਿਹਾ ਠੀਕ ਹੈ, ਤੁਸੀਂ ਇੱਕ ਸਾਲ ਬਾਅਦ ਇੱਥੇ ਆ ਜਾਇਆ ਜੇ, ਮੈਂ ਇਸ ਨੂੰ ਧਨੀ ਬਣਾ ਦਾਂਗਾ। ਉਸ ਤੋਂ ਪਹਿਲਾਂ ਹੀ ਤੁਸੀਂ ਦੇਖਿਓ ਇਹਦੇ ਘਰ ਰੰਗ ਭਾਗ ਲੱਗ ਜਾਣਗੇ। ਸੰਤ ਜੀ ਨੇ ਉੱਥੋਂ ਵਿਦਾ ਲੈ ਕੇ ਤੇ ਚਲੇ ਗਏ। ਉਹ ਮਨੁੱਖ ਕਹਿੰਦਾ ਉਹਨੂੰ ਨਾ ਆਪਣੇ ਬਾਗ ਦੇ ਵਿੱਚ ਮਾਲੀ ਲਾ ਲੈਂਦਾ। ਕਹਿੰਦੇ ਜਿੰਨੇ ਵੀ ਰੁੱਖ ਨੇ, ਜਿੰਨੇ ਫਲਦਾਰ ਰੁੱਖ ਨੇ, ਜਿੰਨੀਆਂ ਸਬਜ਼ੀਆਂ ਨੇ, ਤੂੰ ਸਭ ਉਗਾਈ ਤੇ ਉਹਨਾਂ ਦਾ ਧਿਆਨ ਰੱਖੀ। ਰਾਜਾ ਚਾਹੁੰਦਾ ਸੀ ਵੀ ਉਹਨੂੰ ਪਤਾ ਵੀ ਨਾ ਲੱਗੇ ਤੇ ਉਹ ਧਨੀ ਬਣ ਜਾਵੇ। ਕਹਿੰਦੇ ਐਵੇਂ ਹੌਲੀ ਹੌਲੀ ਜਦੋਂ ਉਹ ਉੱਥੇ ਰਹਿਣ ਲੱਗ ਗਿਆ, ਉਹਨੇ ਉੱਥੇ ਇੱਕ ਛੰਨ ਬਣਾ ਕੇ ਤੇ ਉਹਦੇ ਵਿੱਚ ਰਿਹਾ ਕਰਨਾ। ਰਾਜੇ ਨੇ ਇੱਕ ਦਿਨ ਉਹਨੂੰ ਆਪਣੇ ਕੋਲ ਬੁਲਾਇਆ, ਕਿਹਾ ਦੇਖ ਇਹ ਨਾਲ ਦੇ ਨਗਰ ਦੇ ਰਾਜੇ ਦੇ ਕੋਲ ਇਹ ਤੂੰ ਚਿੱਠੀ ਦੇ ਕੇ ਆਉਣੀ ਹੈ, ਇਹ ਚਿੱਠੀ ਨੂੰ ਖੋਲਣਾ ਵੀ ਨਹੀਂ, ਉੱਥੇ ਜਾ ਕੇ ਤੇ ਪਹੁੰਚਾ ਆਈ। ਇਹ ਮੇਰਾ ਮਿੱਤਰ ਆ ਤੇ ਇਸ ਨੂੰ ਜਦੋਂ ਤੂੰ ਪਹੁੰਚਾ ਕੇ ਆਏਂਗਾ ਸ਼ਾਇਦ ਪਰਮਾਤਮਾ ਵੀ ਤੇਰੀ ਸੁਣ ਲੇ। ਇਹ ਕਹਿ ਕੇ ਤੇ ਉਹਨੂੰ ਚਿੱਠੀ ਪੱਤਰ ਦੇ ਦਿੱਤਾ। ਉਹ ਵਾਪਸ ਆਪਣੀ ਛੰਨ 'ਚ ਆ ਕੇ ਕਹਿੰਦਾ ਇੰਨਾ ਸੋਹਣਾ ਬਾਗ ਆ, ਹਰ ਪਾਸੇ ਫੁੱਲ ਬਗੀਚੇ ਨੇ, ਠੰਡੀ ਛਾਂ 'ਚ ਬੈਠਾ ਸੀ। ਰਾਜੇ ਵੇਖੀ ਦੂਜੇ ਨਗਰ ਧੁੱਪ 'ਚ ਸੜਨ ਲਈ ਭੇਜ ਦੇਣਾ, ਮੇਰਾ ਮਨ ਨਹੀਂ ਕਰਦਾ ਧੁੱਪੇ ਜਾਣ ਨੂੰ। ਕੋਈ ਨਾ ਕੋਈ ਰਾਜਾ ਮੇਰੇ ਲਈ ਯੱਬ ਪਾ ਕੇ ਹੀ ਰੱਖਦਾ, ਇੱਥੇ ਇੰਨਾ ਸੋਹਣਾ ਠੰਡੀ ਛਾਂ 'ਚ ਬੈਠਾ ਸੀ। ਉਹ ਬੈਠਾ ਤੇ ਉਦਾਸ ਮੂੰਹ ਕਰਕੇ ਤੇ ਰੁੱਖ ਦੇ ਨਾਲ ਲੱਗ ਕੇ ਬੈਠਾ ਹੁੰਦਾ। ਇੰਨੇ ਨੂੰ ਨਾ ਉਹਦਾ ਇੱਕ ਸਾਥੀ ਉਧਰ ਨੂੰ ਆਉਂਦਾ, ਕਹਿੰਦਾ ਕੀ ਹੋਇਆ ਭਰਾਵਾ ਵੀ ਅੱਜ ਇੰਨਾ ਉਦਾਸ ਕਿਉਂ ਬੈਠਾ? ਕਹਿੰਦਾ ਦੇਖ ਇੰਨੀ ਗਰਮੀ ਹੈ, ਮੈਂ ਇੱਥੇ ਬਾਗ 'ਚ ਬੈਠਾ ਹੋਇਆ ਵਾਂ, ਠੰਡੀ ਛਾਂ ਵੇ, ਖਾਣ ਨੂੰ ਵਾਧੂ ਵੇ ਇੱਥੇ, ਤੇ ਮੈਂ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਿਹਾ ਸੀ। ਰਾਜੇ ਨੇ ਮੈਨੂੰ ਦੂਸਰੇ ਨਗਰ ਭੇਜਣ ਲਈ ਕਿਹਾ ਤੇ ਉੱਥੇ ਇਹ ਜਿਹੜੀ ਚਿੱਠੀ ਹੈ ਨਾ ਉਹ ਦੇ ਕੇ ਆਉਣੀ ਹੈ। ਮੈਂ ਧੁੱਪ 'ਚ ਸੜਦਾ ਬਲਦਾ ਇੰਨੀ ਦੂਰ ਥੱਕ ਕੇ ਜਾਊਂਗਾ, ਮੇਰਾ ਇਹ ਕੰਮ ਕਰਨ ਨੂੰ ਮਨ ਨਹੀਂ ਕਰਦਾ। ਉਹ ਜਿਹੜਾ ਉਹਦਾ ਸਾਥੀ ਆਇਆ ਸੀ ਕਹਿੰਦਾ ਦੇਖ ਜੇ ਤੂੰ ਜਾਵੇਂਗਾ ਤੇ ਅਗਲੇ ਖੁਸ਼ ਹੋ ਕੇ ਤੈਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਵਾਉਣਗੇ, ਕੀ ਪਤਾ ਤੈਨੂੰ ਕੋਈ ਨਜ਼ਰਾਨਾ ਵੀ ਦੇ ਦੇਣ, ਤੇ ਜਦੋਂ ਤੂੰ ਵਾਪਸ ਆਏਂਗਾ ਕੀ ਪਤਾ ਰਾਜਾ ਵੀ ਤੈਨੂੰ ਕੋਈ ਨਜ਼ਰਾਨਾ ਦੇ ਦੇ, ਤੇ ਤੈਨੂੰ ਜਾਣਾ ਚਾਹੀਦਾ। ਜੇ ਤੇਰੀ ਥਾਂ ਮੈਂ ਹੁੰਦਾ ਮੈਂ ਤਾਂ ਖੁਸ਼ੀ-ਖੁਸ਼ੀ ਜਾਣਾ ਸੀ। ਕਹਿੰਦਾ ਅੱਛਾ ਤੂੰ ਖੁਸ਼ੀ-ਖੁਸ਼ੀ ਜਾਣਾ ਸੀ ਧੁੱਪ 'ਚ ਸੜਦੇ ਬਲਦੇ, ਆ ਲੈ ਫਿਰ ਤੂੰ ਹੀ ਉੱਥੇ ਜਾ ਕੇ ਤੇ ਪਹੁੰਚਾ ਆ। ਉਹ ਕਹਿੰਦਾ ਕੋਈ ਨਾ, ਕਿੱਡਾ ਕੁ ਕੰਮ ਹੈ, ਮੈਂ ਪਹੁੰਚਾ ਆਉਣਾ ਵਾਂ। ਕਹਿੰਦੇ ਉਹ ਮਨੁੱਖ ਨੇ ਨਾ ਉਸੇ ਸਮੇਂ ਤੁਰਨਾ ਆਰੰਭ ਕੀਤਾ।
ਉਹ ਨਗਰ ਦੇ ਰਾਜੇ ਦੇ ਕੋਲ ਪਹੁੰਚ ਗਿਆ। ਰਾਜੇ ਨੇ ਜਦੋਂ ਚਿੱਠੀ ਖੋਲ੍ਹ ਕੇ ਪੜ੍ਹੀ ਤਾਂ ਵਿੱਚ ਲਿਖਿਆ ਹੋਇਆ ਸੀ ਵੀ ਦੇਖ ਭਰਾਵਾ, ਇਹਨੂੰ ਮੈਂ ਇਹ ਜੋ ਆਇਆ ਹੈ ਨਾ ਤੇਰੇ ਕੋਲ, ਇਹਨੂੰ ਮੈਂ ਆਪਣੇ ਪੁੱਤਾਂ ਵਾਂਗ ਸਮਝਣਾ। ਇਹ ਬੜਾ ਹੀ ਚੰਗੇ ਕਰਮਾਂ ਵਾਲਾ ਤੇ ਬੜੇ ਇਹਦਾ ਦਿਮਾਗ ਤਿੱਖਣ ਬੁੱਧੀ ਵਾਲਾ, ਹਰ ਕੰਮ ਨੂੰ ਸੋਚ ਸਮਝ ਕੇ ਤੇ ਵਿਚਾਰ ਕੇ ਕਰਦਾ। ਮੈਂ ਚਾਹੁੰਦਾ ਤੂੰ ਆਪਣੀ ਇੱਕ ਧੀ ਦਾ ਵਿਆਹ ਇਹਦੇ ਨਾਲ ਕਰ ਦੇ ਅਤੇ ਇਹਨੂੰ ਆਪਣੇ ਰਾਜ ਵਿੱਚੋਂ ਕੁਝ ਹਿੱਸਾ ਦੇ ਦੇ। ਜਦੋਂ ਇਹ ਇੱਥੇ ਆਵੇਗਾ ਤੇ ਮੈਂ ਆਪਣੇ ਰਾਜ ਦਾ ਕੁਝ ਹਿੱਸਾ ਇਹਨੂੰ ਦੇ ਦੇਵਾਂਗਾ। ਰਾਜੇ ਨੇ ਜਦੋਂ ਇਹ ਦੇਖਿਆ ਵੀ ਉਹ ਮੇਰਾ ਮਿੱਤਰ ਆ, ਉਹ ਕਦੀ ਵੀ ਮੇਰੇ ਮਾੜੇ ਬਾਰੇ ਨਹੀਂ ਮਾੜਾ ਨਹੀਂ ਸੋਚੇਗਾ ਤੇ ਮੇਰੀ ਧੀ ਬਾਰੇ ਵੀ ਚੰਗਾ ਹੀ ਸੋਚੇਗਾ। ਉਹਨੇ ਕੀ ਕੀਤਾ, ਅਗਲੇ ਹੀ ਦਿਨ ਆਪਣੀ ਧੀ ਦਾ ਕਾਰਜ ਉਹਦੇ ਨਾਲ ਰਚਾ ਦਿੱਤਾ, ਆਪਣੇ ਰਾਜ ਦਾ ਕੁਝ ਹਿੱਸਾ ਉਹਦੇ ਨਾਮ ਕਰ ਦਿੱਤਾ ਤੇ ਉਹਨਾਂ ਨੂੰ ਉੱਥੋਂ ਵਿਦਾ ਕਰ ਦਿੱਤਾ। ਕਹਿੰਦੇ ਉਹ ਜਦੋਂ ਹਸੀ ਖੁਸ਼ੀ ਹੌਲੀ ਹੌਲੀ ਕਰਕੇ ਤੇ ਆਪਣੇ ਨਗਰ ਨੂੰ ਆਉਣ ਡਿਆ ਸੀ, ਕਹਿੰਦਾ ਰਾਜਾ ਸੋਚਦਾ ਹੈ ਵੀ ਜਾ ਕੇ ਦੇਖਦਾ ਵੀ ਹੁਣ ਤੇ ਉਹਦੇ ਕਰਮ ਤੇ ਭਾਗ ਬਦਲ ਗਏ ਹੋਣਗੇ। ਉਹ ਕੀ ਕਰਦਾ ਹੈ, ਜਾ ਕੇ ਰਾਜਾ ਨਾ ਬਾਗ ਵਿੱਚ ਟਹਿਲਣ ਲੱਗਦਾ, ਦੇਖਦਾ ਹੈ ਵੀ ਉਹ ਮਨੁੱਖ ਤਾਂ ਹਜੇ ਵੀ ਆਪਣੀ ਝੁੱਗੀ ਝੌਂਪੜੀ ਦੇ ਵਿੱਚ ਸੁੱਤਾ ਹੋਇਆ। ਰਾਜਾ ਉਹਦੇ ਕੋਲ ਗਿਆ। ਰਾਜਾ ਕਹਿੰਦਾ ਵੀ ਤੂੰ ਇੰਨੀ ਛੇਤੀ ਚਿੱਠੀ ਦੇ ਕੇ ਆ ਗਿਆ, ਉੱਥੇ ਕੀ ਕੀ ਵਾਪਰਿਆ? ਉਹ ਮੂੰਹ ਥੱਲੇ ਕਰਕੇ ਕਹਿੰਦਾ, ਰਾਜਨ ਤਿੱਖੀ ਧੁੱਪ ਸੀ, ਮੇਰਾ ਇੱਕ ਸਾਥੀ ਉਧਰ ਨੂੰ ਜਾ ਰਿਹਾ ਸੀ, ਮੈਂ ਚਿੱਠੀ ਉਹਨੂੰ ਹੀ ਦੇ ਦਿੱਤੀ। ਰਾਜੇ ਨੇ ਜਦੋਂ ਇਹ ਸੁਣਿਆ, ਰਾਜੇ ਨੂੰ ਬੜਾ ਜ਼ਿਆਦਾ ਗੁੱਸਾ ਆਇਆ। ਪਰ ਰਾਜੇ ਦੇ ਮਨ ਵਿੱਚ ਇਹ ਸੀ ਵੀ ਸ਼ਾਇਦ ਇਹ ਗਲਤੀ ਨਾਲ ਹੋਇਆ, ਇਹਨੂੰ ਇਹ ਸੀ ਵੀ ਉਹ ਜਾਣਦੇ ਆ, ਚਲੋ ਮੈਂ ਉਹਨੂੰ ਹੀ ਪਕੜਾ ਦਾਂ। ਰਾਜਾ ਕਹਿੰਦਾ ਇੱਕ ਮੌਕਾ ਇਹਨੂੰ ਹੋਰ ਦੇਣਾ ਚਾਹੀਦਾ। ਰਾਜੇ ਨੇ ਨਾ ਅਗਲੇ ਦਿਨ ਉਹਨੂੰ ਆਪਣੇ ਦਰਬਾਰ ਬੁਲਾਇਆ। ਇੱਕ ਬੜਾ ਵੱਡਾ ਤਰ ਜਿਹੜਾ ਦਵਾਣਾ ਹੁੰਦਾ ਉਹ ਲੈ ਕੇ ਉਹਨੂੰ ਅੰਦਰੋਂ ਖਾਲੀ ਕਰਕੇ ਉਹ 'ਚ ਸੋਨੇ ਦੀਆਂ ਮੋਹਰਾਂ ਹੀ ਮੋਹਰਾਂ ਤੇ ਹੀਰੇ ਭਰ ਦਿੱਤੇ, ਉਹਨੂੰ ਉੱਤੋਂ ਬੰਦ ਕਰ ਦਿੱਤਾ। ਰਾਜੇ ਨੇ ਕਿਹਾ, ਅੱਜ ਮੈਂ ਉਹਨਾਂ ਸਾਰਿਆਂ ਨੂੰ ਇਨਾਮ ਦੇਣਾ ਚਾਹੁੰਦਾ ਜੋ ਜੋ ਮੇਰੇ ਲਈ ਕੰਮ ਕਰਦੇ ਨੇ। ਸਾਰਿਆਂ ਨੂੰ ਕੁਝ ਨਾ ਕੁਝ ਦਿੱਤਾ। ਜਦੋਂ ਇਹਦੀ ਵਾਰੀ ਆਈ ਤਾਂ ਦਵਾਣਾ ਇਹਨੂੰ ਪਕੜਾ ਦਿੱਤਾ, ਕਿਹਾ ਇਹ ਤੇਰਾ ਇਨਾਮ ਹੈ, ਜਾ ਤੇ ਇਹਨੂੰ ਖਾ ਲੈ। ਉਹ ਘਰ ਆਉਂਦਿਆਂ ਆਉਂਦਿਆਂ ਨਾ ਬੜਾ ਉਦਾਸ ਹੁੰਦਾ ਵੀ ਦੂਜਿਆਂ ਨੂੰ ਤੇ ਮੋਹਰਾਂ ਦਿੱਤੀਆਂ, ਭਾਵੇਂ ਇੱਕ ਇੱਕ ਦੋ ਦੋ ਦਿੱਤੀ ਏ ਤੇ ਉਹਦੇ ਨਾਲ ਤੇ ਉਹਨਾਂ ਦਾ ਭਲਾ ਹੋ ਜਾਏਗਾ। ਮੈਂ ਤਾਂ ਸਾਰਾ ਦਿਨ ਬਾਗ ਵਿੱਚ ਰਹਿਣਾ, ਉੱਥੋਂ ਜਿੰਨੇ ਚਾਹਾਂ ਦਵਾਣੇ ਰੋਜ਼ ਖਾਨਾ ਵਾਂ ਤੇ ਦਵਾਣਾ ਮੇਰੇ ਹੱਥ 'ਚ ਰੱਖ ਦਿੱਤਾ, ਇਹਦਾ ਮੈਂ ਕੀ ਕਰਨਾ। ਇੰਨੇ ਨੂੰ ਦੇਖਦਾ ਨਗਰ ਦੇ ਕੋਲ ਇੱਕ ਬਜ਼ੁਰਗ ਬਾਬਾ ਬੈਠਾ ਹੁੰਦਾ। ਉਹਨੂੰ ਰੋਕ ਕੇ ਪੁੱਛਦਾ, ਕੱਲਾ ਹੀ ਕਿਉਂ ਗੱਲਾਂ ਕਰੀ ਜਾ ਰਿਹਾ, ਕੀ ਹੋਇਆ ਤੇਰੇ ਨਾਲ? ਉਹ ਦੱਸਦਾ ਵੀ ਐਵੇਂ ਰਾਜੇ ਨੇ ਨਾ ਸਾਰਿਆਂ ਨੂੰ ਅੱਜ ਕੋਈ ਨਾ ਕੋਈ ਇਨਾਮ ਦਿੱਤਾ ਤੇ ਮੈਨੂੰ ਵੇਖੇ ਇਹ ਦਵਾਣਾ ਦੇ ਦਿੱਤਾ। ਇਹ ਦਵਾਣੇ ਦਾ ਮੈਂ ਕੀ ਕਰਨਾ, ਮੈਂ ਤਾਂ ਬਾਗ ਦੀ ਰਾਖੀ ਕਰਦੇ ਸਾਰਾ ਦਿਨ ਖਾਂਦਾ ਵਾਂ ਤੇ ਦਵਾਣਾ ਇਹਦਾ ਮੇਰਾ ਕੀ ਕੰਮ ਆ? ਉਹ ਅੱਗੋਂ ਬਜ਼ੁਰਗ ਬਾਬਾ ਕਹਿੰਦਾ, ਤੇਰੀ ਥਾਂ ਮੈਂ ਹੁੰਦਾ ਨਾ ਤੇ ਖੁਸ਼ੀ-ਖੁਸ਼ੀ ਘਰ ਲੈ ਕੇ ਜਾਣਾ ਸੀ, ਜਵਾਕਾਂ ਨੂੰ ਦੇਣਾ ਸੀ, ਨਾਲੇ ਉਹ ਖਾਂਦੇ ਤੇ ਨਾਲੇ ਖੁਸ਼ ਹੋ ਜਾਂਦੇ। ਉਹ ਕਹਿੰਦਾ, ਬਾਬਾ ਮੈਂ ਤਾਂ ਉਂਝ ਵੀ ਇਹਨੂੰ ਸੱਟਣ ਹੀ ਲੱਗਾ ਸੀ, ਮੇਰੇ ਜਵਾਕ ਤੇ ਵਾਧੂ ਦਵਾਣਾ ਖਾਂਦੇ ਨੇ, ਜੇ ਤੈਨੂੰ ਖੁਸ਼ੀ ਮਿਲਦੀ ਹੈ, ਤੇਰੇ ਜਵਾਕਾਂ ਨੂੰ ਖੁਸ਼ੀ ਮਿਲਦੀ ਹੈ, ਆ ਲੈ ਦਵਾਣਾ।
ਉਹਨੂੰ ਦੇ ਦਿੱਤਾ। ਉਹ ਆਪ ਘਰ ਆ ਗਿਆ। ਅਗਲਾ ਦਿਨ ਹੋਇਆ, ਰਾਜਾ ਸੋਚਦਾ ਹੈ ਵੀ ਅੱਜ ਤੇ ਉਹ ਬੜਾ ਜ਼ਿਆਦਾ ਧਨੀ ਹੋ ਗਿਆ ਹੋਣਾ, ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਿਹਾ ਹੋਣਾ ਤੇ ਸ਼ਾਮ ਨੂੰ ਮੈਂ ਜ਼ਰੂਰ ਉੱਥੇ ਜਾਵਾਂਗਾ, ਉਹਦੇ ਘਰ ਜਾਵਾਂਗਾ। ਇੰਨੇ ਨੂੰ ਰਾਜਾ ਫਿਰ ਬਾਗ 'ਚ ਟਹਿਲਣ ਆਉਂਦਾ। ਰਾਜਾ ਜਦੋਂ ਉਹਦੇ ਕੋਲ ਆਇਆ ਨਾ, ਤਾਂ ਰਾਜਾ ਦੇਖਦਾ ਉਹ ਤੇ ਫਿਰ ਆਪਣੀ ਝੁੱਗੀ ਝੌਂਪੜੀ ਦੇ ਵਿੱਚ ਸੁੱਤਾ ਪਿਆ। ਰਾਜਾ ਕੋਲ ਜਾ ਕੇ ਪੁੱਛਦਾ, ਕੀ ਗੱਲ, ਕੱਲ੍ਹ ਜਿਹੜਾ ਦਵਾਣਾ ਦਿੱਤਾ ਸੀ ਉਹ ਖਾਧਾ ਨਹੀਂ? ਕਹਿੰਦਾ, ਰਾਜਨ, ਮੈਂ ਤਾਂ ਰੋਜ਼ ਦਵਾਣਾ ਖਾਨਾ। ਰਸਤੇ 'ਚ ਜਾ ਰਿਹਾ ਸੀ, ਇੱਕ ਬਜ਼ੁਰਗ ਬਾਬਾ ਕਹਿੰਦਾ ਮੈਨੂੰ ਦੇ ਦੇ ਤੇ ਮੈਂ ਉਹਨੂੰ ਦੇ ਦਿੱਤਾ। ਰਾਜੇ ਨੂੰ ਹੁਣ ਸਾਰੀ ਗੱਲ ਸਮਝ ਆ ਗਈ ਵੀ ਮਨੁੱਖ ਦੇ ਕਰਮ ਤੇ ਪਰਮਾਤਮਾ ਚਾਹਵੇ ਤੇ ਤਾਂ ਹੀ ਮਨੁੱਖ ਨੂੰ ਸਭ ਕੁਝ ਹਾਸਲ ਹੁੰਦਾ। ਜੇਕਰ ਇਹ ਥੋੜ੍ਹਾ ਜਿਹਾ ਉੱਦਮ ਕਰਕੇ ਉਸ ਚੀਜ਼ ਨੂੰ ਫੋਲਣ ਦੀ ਕੋਸ਼ਿਸ਼ ਕਰਦਾ ਤੇ ਜ਼ਰੂਰ ਤਾਂ ਨਹੀਂ ਹੁੰਦਾ। ਰਾਜੇ ਨੇ ਕਿਹਾ, ਚੱਲ ਠੀਕ ਹੈ, ਇੱਕ ਗੱਲ ਮੈਂ ਤੈਨੂੰ ਕੰਮ ਕਹਿਣਾ, ਜਿਸ ਨੂੰ ਤੂੰ ਦਵਾਣਾ ਦਿੱਤਾ ਤੇ ਜਿਸ ਨੂੰ ਤੂੰ ਚਿੱਠੀ ਪੱਤਰ ਦਿੱਤਾ, ਉਹਨਾਂ ਦੇ ਘਰ ਜਾ ਕੇ ਤੇ ਖੈਰ ਖਬਰ ਲਿਆ ਕੇ ਤੇ ਮੈਨੂੰ ਦੱਸ। ਉਹ ਵਾਪਸ ਜਾਂਦਾ। ਪਹਿਲਾਂ ਉਹ ਬਜ਼ੁਰਗ ਬਾਬੇ ਦੇ ਘਰ ਗਿਆ। ਬਜ਼ੁਰਗ ਬਾਬੇ ਦੇ ਘਰ ਬੜੀ ਵੱਡੀ ਉਸਾਰੀ ਹੋਣ ਦੀ ਸੀ, ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਪਏ ਸੀ, ਤਰ੍ਹਾਂ ਤਰ੍ਹਾਂ ਦਾ ਸਮਾਨ ਆਉਣ ਡਿਆ ਸੀ। ਉਹ ਬਜ਼ੁਰਗ ਬਾਬੇ ਨੂੰ ਪੁੱਛਦਾ, ਬਾਬਾ, ਕੱਲ੍ਹ ਤਾਂ ਤੇਰੇ ਤਨ ਤੇ ਕੱਪੜੇ ਵੀ ਨਹੀਂ ਸੀ ਤੇ ਅੱਜ ਤੇਰੇ ਘਰ ਇੰਨਾ ਕੁਝ ਹੋਣ ਡਿਆ, ਇਹ ਸਭ ਕਿਵੇਂ? ਉਹ ਕਹਿੰਦਾ, ਪੁੱਤ, ਇਹ ਸਾਰਾ ਕੁਝ ਤੇਰੇ ਕਰਕੇ ਤੇ ਹੋਇਆ। ਜੋ ਤੂੰ ਕੱਲ੍ਹ ਦਵਾਣਾ ਦੇ ਕੇ ਆਇਆ ਸੀ, ਜਦੋਂ ਆ ਕੇ ਮੈਂ ਉਹਨੂੰ ਕੱਟਣ ਲੱਗਾ ਤਾਂ ਵਿੱਚ ਤਾਂ ਸੋਨੇ ਦੀਆਂ ਮੋਹਰਾਂ, ਹੀਰੇ, ਜਵਾਹਰਾਤ, ਬੇਸ਼ਕੀਮਤੀ ਚੀਜ਼ਾਂ ਸਨ। ਉਹਨਾਂ ਨੂੰ ਵੇਚ ਕੇ ਮੈਂ ਇਹ ਸਭ ਕਰ ਰਿਹਾ। ਮੇਰੀਆਂ ਤਾਂ ਆਉਣ ਵਾਲੀਆਂ ਸੱਤ ਪੁਸ਼ਤਾਂ ਵੀ ਬੈਠ ਕੇ ਖਾ ਸਕਦੀਆਂ ਨੇ। ਜਦੋਂ ਇਹ ਉਹਨੇ ਸੁਣਿਆ ਤੇ ਉਹਨੇ ਮੱਥੇ ਤੇ ਹੱਥ ਮਾਰਦਾ। ਹੁਣ ਉਹ ਦੂਸਰੇ ਘਰ ਜਾਣ ਲੱਗਦਾ। ਇੰਨੇ ਨੂੰ ਉਹਦਾ ਸਾਥੀ ਜਿਹੜਾ ਹਾਥੀ ਘੋੜਿਆਂ ਉੱਤੇ ਚੜ੍ਹ ਕੇ ਤੇ ਆ ਰਿਹਾ ਹੁੰਦਾ, ਉਹਨੂੰ ਪੁੱਛਦਾ, ਭਰਾਵਾ, ਤੂੰ ਤਾਂ ਮੇਰੇ ਵਰਗਾ ਫਟੇ ਹਾਲ ਸੀ ਤੇ ਤੂੰ ਕਿਵੇਂ ਹਾਥੀ ਘੋੜੇ ਤੇ ਲਸ਼ਕਰਾਂ ਨਾਲ ਆਉਂਦਿਆਂ? ਕਹਿੰਦਾ, ਭਰਾਵਾ, ਜਿਹੜੀ ਤੂੰ ਚਿੱਠੀ ਕਹੀ ਸੀ ਨਾ ਦੇਣ ਲਈ, ਜਦੋਂ ਮੈਂ ਉੱਥੇ ਚਿੱਠੀ ਲੈ ਕੇ ਗਿਆ ਤਾਂ ਰਾਜੇ ਨੇ ਆਪਣੀ ਧੀ ਦਾ ਵਿਆਹ ਮੇਰੇ ਨਾਲ ਕਰ ਦਿੱਤਾ, ਮੈਨੂੰ ਕਈ ਮੁਰੱਬਿਆਂ ਦਾ ਮਾਲਕ ਬਣਾ ਦਿੱਤਾ ਤੇ ਮੈਨੂੰ ਇਸ ਰਾਜ ਵਿੱਚ ਵੀ ਕਈ ਮੁਰੱਬੇ ਮਿਲਣਗੇ। ਉਹ ਕਹਿੰਦਾ, ਭਰਾਵਾ, ਤੂੰ ਜਾਂਦਾ, ਥੋੜ੍ਹਾ ਜਿਹਾ ਉੱਦਮ ਕਰਦਾ ਤੇ ਸਭ ਕੁਝ ਤੇਰਾ ਹੋਣਾ ਸੀ। ਉਹ ਹੁਣ ਆਪਣੇ ਮੱਥੇ ਤੇ ਹੱਥ ਮਾਰ ਰਿਹਾ ਸੀ ਵੀ ਮੈਂ ਆਲਸ ਨੂੰ ਗਲ ਲਾ ਕੇ ਸਿਰਫ ਆਰਾਮ ਬਾਰੇ ਹੀ ਸੋਚਿਆ ਤੇ ਅੱਜ ਸਾਰੀਆਂ ਚੀਜ਼ਾਂ ਤੋਂ ਵਾਂਝਾ ਰਹਿ ਗਿਆ। ਕਹਿੰਦੇ ਮਨੁੱਖ ਚੰਗੇ ਕਰਮ ਕਰੇ ਤਾਂ ਗਵਾਚਿਆ ਹੋਇਆ, ਖਤਮ ਹੋਇਆ ਵੀ ਵਾਪਸ ਆ ਜਾਂਦਾ। ਮਨੁੱਖ ਜੇਕਰ ਆਲਸ ਵਾਲੇ ਕਰਮ ਕਰੇਗਾ ਤੇ ਭਾਗ ਵੀ ਫਿਰ ਸਾਥ ਨਹੀਂ ਦਿੰਦੇ ਤੇ ਹੱਥ ਆਇਆ ਹੋਇਆ ਵੀ ਵਾਪਸ ਤੁਰ ਜਾਂਦਾ। ਭਾਗ ਮਨੁੱਖ ਦੇ ਕਰਮਾਂ ਨਾਲ ਹੀ ਬਣਦੇ ਨੇ। ਕਰਮ ਠੀਕ ਰਹਿਣ ਤਾਂ ਹਾਲਾਤ ਉਸ ਅਨੁਸਾਰ ਹੋ ਸਭ ਕੁਝ ਸਹੀ ਹੋਣਾ ਆਰੰਭ ਹੋ ਜਾਂਦਾ ਤੇ ਦਿਮਾਗ ਦੀ ਸਹੀ ਤਰ੍ਹਾਂ ਜਦੋਂ ਵਰਤੋਂ ਕਰਦੇ ਹਾਂ ਫਿਰ ਸਾਰੇ ਕੰਮ ਮਨੁੱਖ ਦੇ ਬਣਦੇ ਨੇ ਤੇ ਇਹੀ ਮਨੁੱਖ ਦਾ ਭਾਗ ਹੈ। ਜੋ ਮਨੁੱਖ ਉੱਦਮ ਤੇ ਮਿਹਨਤ ਨੂੰ ਗਲ ਲਾਉਂਦਾ, ਹਰ ਚੀਜ਼ ਨੂੰ ਸੋਚ ਪਰਖ ਕੇ ਕਰਦਾ ਤੇ ਚੰਗੇ ਕਰਮ ਕਰਦਾ, ਉਹਦੇ ਭਾਗ ਲਾਜ਼ਮੀ ਜਾਗਦੇ ਨੇ। ਜੋ ਹਮੇਸ਼ਾ ਹਮੇਸ਼ਾ ਆਲਸ ਦੀ ਚਾਦਰ ਨੂੰ ਆਪਣੇ ਉੱਤੇ ਪਾਈ ਰੱਖਦਾ, ਉਹ ਮਨੁੱਖ ਜ਼ਿੰਦਗੀ 'ਚ ਕਦੇ ਕਾਮਯਾਬ ਨਹੀਂ ਹੋ ਸਕਦਾ। ਜੋ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦਾ, ਹਰ ਚੀਜ਼ ਨੂੰ ਹਾਸਲ ਕਰਨਾ ਚਾਹੁੰਦਾ, ਉਹਨੂੰ ਚੰਗੇ ਕਰਮ ਕਰਨੇ ਹੀ ਪੈਣੇ ਨੇ। ਫਿਰ ਪਰਮਾਤਮਾ ਉਹਦਾ ਸਾਥ ਜ਼ਰੂਰ ਦਿੰਦੇ ਨੇ।
ਜੇਕਰ ਆਪਾਂ ਚੰਗੇ ਕਰਮ ਨਹੀਂ ਕਰਦੇ ਤੇ ਹੱਥੋਂ ਆਇਆ ਵੀ ਗਵਾਚ ਜਾਂਦਾ। ਇਸ ਲਈ ਚੰਗੇ ਕਰਮ ਕਰਨੇ ਆਰੰਭ ਕਰੋ, ਫਿਰ ਪਰਮਾਤਮਾ ਵੀ ਤੁਹਾਡੇ ਤੇ ਮਿਹਰ ਕਰਨਗੇ ਤੇ ਘਰ ਖੁਸ਼ੀਆਂ ਆਉਣਗੀਆਂ ਹੀ ਆਉਣਗੀਆਂ।
ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।